ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਅਸੀਂ ਬੀਤੇ ਕੱਲ ਤੋਂ ਇੱਕ ਵੀਡੀਓ ਦਿਖਾਈ ਸੀ, ਜਿਸ ਦੇ ਵਿੱਚ ਇੱਕ ਪਤਨੀ ਜਿਹੜੀ ਕਿ ਬਾਹਰ ਅ, ਚਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਪਤੀ ਦੇ ਨਾਲ ਕਿਵੇਂ ਦਾ ਵਿਵਹਾਰ ਕੀਤਾ ਜਾਂਦਾ ਹੈ, ਉਸ ਦੀਆਂ ਤਸਵੀਰਾਂ, ਉਸ ਦੀਆਂ ਵੀਡੀਓਜ਼ ਜਿਹੜੀਆਂ ਕਿ ਸਾਹਮਣੇ ਆਈ ਸੀ। ਇੱਥੋਂ ਤੱਕ ਕਿ ਤੁਹਾਨੂੰ ਪਿਛਲੀ ਖਬਰ ਦੇ ਵਿੱਚ ਉਸ ਲੜਕੀ ਦੀ call recording ਤੱਕ ਵੀ ਸੁਣਾ ਦਿੱਤੀ ਗਈ ਸੀ, ਕਿਉਂਕਿ ਸਾਰੇ ਲੋਕ ਇਹੀ ਕਹਿ ਰਹੇ ਸੀ ਕਿ ਤੁਸੀਂ ਇੱਕ ਪੱਖ ਦਿਖਾਇਆ ਪਰ ਦੂਸਰਾ ਪੱਖ ਨਹੀਂ ਦਿਖਾਇਆ। ਤਾਂ ਤੁਹਾਨੂੰ ਅਸੀਂ ਇੱਕ ਹੋਰ ਨਵੀਂ ਵੀਡੀਓ, ਇੱਕ ਹੋਰ ਨਵੀਂ call recording ਦਿਖਾਉਣ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ ਕਿ ਕਿਵੇਂ ਜਦੋਂ ਮੁੰਡੇ ਦਾ ਵੀਜ਼ਾ ਆ ਜਾਂਦਾ ਹੈ ਪਰ ਪਤਨੀ ਇਸ ਗੱਲ ਦਾ ਲੁਕੋ ਰੱਖਦੀ ਹੈ। ਪਰ ਕਿਉਂ ਰੱਖਦੀ ਹੈ, ਇਸ ਦਾ ਕਾਰਨ ਤੁਸੀਂ ਜਾਣ ਹੀ ਚੁੱਕੇ ਹੋ। ਤਾਂ ਸੁਣ ਲਓ ਇੱਕ ਹੋਰ ਨਵੀਂ call recording.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੰਮ ਤੇ ਚੱਲੀ?
ਹਾਂਜੀ।
ਮੈਂ ਕਿਹਾ ਹਜੇ ਲੱਗਿਆ ਨਹੀਂ ਪਤਾ ਕੁਛ ਵੀ ਸਿਕੰਦਰ ਦਾ?
ਹਜੇ ਲੱਗਿਆ ਨਹੀਂ ਭਾਜੀ, ਮੈਂ ਉਹਨਾਂ ਨੂੰ ਈਮੇਲ ਵੀ ਪਾਈ ਹੋਈ ਆ।
ਅੱਛਾ।
ਮੈਂ ਬਾਰ੍ਹਵੇਂ ਮਹੀਨੇ ਉਹਨਾਂ ਨੂੰ ਈਮੇਲ ਪਾਈ ਸੀਗੀ ਇਸ ਬੇਸ ਤੇ ਕਿ ਮੇਰੇ ਮਾਮੇ ਦੀ ਡੈਥ ਹੋ ਗਈ ਤੇ ਮੇਰੀ ਮੈਂ ਮੇਰੀ ਮੰਮੀ ਨੂੰ ਕੁਛ ਐਵੇਂ ਨਾ ਵੀ ਮੇਰੇ ਡੈਡੀ ਤੇ ਉਹ ਆ ਨਹੀਂ ਸਕਦੇ।
ਅੱਛਾ, ਓਹੋ, ਉਹ ਮੈਂ ਆ ਨਹੀਂ ਸਕਦਾ?
ਸੀ ਓ ਪੀ ਆਰ ਦੀ ਜਿਹੜੀ ਲੈਟਰ ਆ, ਉਹ ਹੋਣੀ ਚਾਹੀਦੀ।
ਹਾਂ, ਉਹ ਤੋਂ ਬਿਨਾਂ ਨਹੀਂ ਆ ਸਕਦਾ?
ਹਾਂਜੀ।
ਚੱਲ ਫਿਰ ਤਿਆਰੀ ਕਰ ਅੱਜ, ਤਿਆਰੀ ਕਰ ਫਿਰ ਅੱਜ।
ਮਤਲਬ?
ਆਪਾਂ ਲੈਣ ਚੱਲੀਏ ਉਹਨੂੰ ਏਅਰਪੋਰਟ ਤੇ, ਸਰਪ੍ਰਾਈਜ਼ ਦੇਣਾ ਸੀ ਤੈਨੂੰ।
ਅੱਛਾ।
ਹਾਂ,
ਪਰ ਮੈਂ ਹੁਣ ਕੰਮ ਤੋਂ ਛੁੱਟੀ ਨਹੀਂ ਕਰ ਸਕਦੀ।
ਕੰਮ ਦੀ ਛੁੱਟੀ ਉਹਨੂੰ ਕਹਿ ਦੇ।
ਕਰ ਨਹੀਂ ਸਕਦੀ।
ਕਿ ਮੇਰੇ ਹਸਬੈਂਡ ਆ ਰਹੇ, ਸਰਪ੍ਰਾਈਜ਼ ਦਿੱਤਾ ਤੈਨੂੰ, ਚਲੀਏ ਏਅਰਪੋਰਟ ਤੇ ਚੱਲਦੇ ਲੈਣ।
ਪਰ ਮੈਂ ਭਾਜੀ ਕੰਮ ਤੋਂ ਛੁੱਟੀ ਨਹੀਂ ਕਰ ਸਕਦੀ, ਉਹਨਾਂ ਨੇ ਮੇਰੇ ਤੋਂ ਤੁਹਾਨੂੰ ਪਤਾ ਅੱਗੇ ਕੰਮ ਹੈ।
ਅੱਛਾ।
ਹਮ,
ਚਲ ਕੋਈ ਨਹੀਂ, ਫਿਰ ਅਸੀਂ ਲੈ ਆਉਂਦੇ ਜਾ ਕੇ, ਕੋਈ ਚੱਕਰ ਨਹੀਂ। ਤੇ ਫਿਰ ਸਵੇਰੇ ਬਹਿ ਕੇ ਕਰ ਲਿਓ ਗੱਲਬਾਤ ਆਪਦੀ ਜੋ ਵੀ।
ਓਕੇ ਜੀ।
ਹੂੰ, ਠੀਕ ਆ।
ਹਾਂਜੀ।
ਚਲੋ ਠੀਕ ਆ।
ਓਕੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੰਮ ਤੇ ਚੱਲੀ?
ਹਾਂਜੀ।
ਮੈਂ ਕਿਹਾ ਹਜੇ ਲੱਗਿਆ ਨਹੀਂ ਪਤਾ ਕੁਛ ਵੀ ਸਿਕੰਦਰ ਦਾ?
ਹਜੇ ਲੱਗਿਆ ਨਹੀਂ ਭਾਜੀ, ਮੈਂ ਉਹਨਾਂ ਨੂੰ ਈਮੇਲ ਵੀ ਪਾਈ ਹੋਈ ਆ।
ਅੱਛਾ।
ਮੈਂ ਬਾਰ੍ਹਵੇਂ ਮਹੀਨੇ ਉਹਨਾਂ ਨੂੰ ਈਮੇਲ ਪਾਈ ਸੀਗੀ ਇਸ ਬੇਸ ਤੇ ਕਿ ਮੇਰੇ ਮਾਮੇ ਦੀ ਡੈਥ ਹੋ ਗਈ ਤੇ ਮੇਰੀ ਮੈਂ ਮੇਰੀ ਮੰਮੀ ਨੂੰ ਕੁਛ ਐਵੇਂ ਨਾ ਵੀ ਮੇਰੇ ਡੈਡੀ ਤੇ ਉਹ ਆ ਨਹੀਂ ਸਕਦੇ।
ਅੱਛਾ, ਓਹੋ, ਉਹ ਮੈਂ ਆ ਨਹੀਂ ਸਕਦਾ?
ਸੀ ਓ ਪੀ ਆਰ ਦੀ ਜਿਹੜੀ ਲੈਟਰ ਆ, ਉਹ ਹੋਣੀ ਚਾਹੀਦੀ।
ਹਾਂ, ਉਹ ਤੋਂ ਬਿਨਾਂ ਨਹੀਂ ਆ ਸਕਦਾ?
ਹਾਂਜੀ।
ਚੱਲ ਫਿਰ ਤਿਆਰੀ ਕਰ ਅੱਜ, ਤਿਆਰੀ ਕਰ ਫਿਰ ਅੱਜ।
ਮਤਲਬ?
ਆਪਾਂ ਲੈਣ ਚੱਲੀਏ ਉਹਨੂੰ ਏਅਰਪੋਰਟ ਤੇ, ਸਰਪ੍ਰਾਈਜ਼ ਦੇਣਾ ਸੀ ਤੈਨੂੰ।
ਅੱਛਾ।
ਹਾਂ,
ਪਰ ਮੈਂ ਹੁਣ ਕੰਮ ਤੋਂ ਛੁੱਟੀ ਨਹੀਂ ਕਰ ਸਕਦੀ।
ਕੰਮ ਦੀ ਛੁੱਟੀ ਉਹਨੂੰ ਕਹਿ ਦੇ।
ਕਰ ਨਹੀਂ ਸਕਦੀ।
ਕਿ ਮੇਰੇ ਹਸਬੈਂਡ ਆ ਰਹੇ, ਸਰਪ੍ਰਾਈਜ਼ ਦਿੱਤਾ ਤੈਨੂੰ, ਚਲਿਏ ਏਅਰਪੋਰਟ ਤੇ ਚੱਲਦੇ ਲੈਣ।
ਪਰ ਮੈਂ ਭਾਜੀ ਕੰਮ ਤੋਂ ਛੁੱਟੀ ਨਹੀਂ ਕਰ ਸਕਦੀ, ਉਹਨਾਂ ਨੇ ਮੇਰੇ ਤੋਂ ਤੁਹਾਨੂੰ ਪਤਾ ਅੱਗੇ ਕੰਮ ਹੈ।
ਅੱਛਾ।
ਹਮ,
ਚਲ ਕੋਈ ਨਹੀਂ, ਫਿਰ ਅਸੀਂ ਲੈ ਆਉਂਦੇ ਜਾ ਕੇ, ਕੋਈ ਚੱਕਰ ਨਹੀਂ।
ਹਾਂਜੀ।
ਤੇ ਫਿਰ ਸਵੇਰੇ ਬਹਿ ਕੇ ਕਰ ਲਿਓ ਗੱਲਬਾਤ ਆਪਦੀ ਜੋ ਵੀ।
ਓਕੇ ਜੀ।
ਹੂੰ, ਠੀਕ ਆ।
ਹਾਂਜੀ।
ਚਲੋ ਠੀਕ ਆ।
ਓਕੇ।
ਹੁਣ ਤੁਹਾਡਾ ਇਸ ਲੜਕੀ ਬਾਰੇ ਜਾਂ ਫਿਰ ਲੜਕੇ ਬਾਰੇ ਕੀ ਕਹਿਣਾ, ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ। Bureau report, Chankata news.